ਬੜਾ।
ਆਪਣਾ ਨਾਮ ਦੱਸੋ ਜੀ।
ਮਹਿੰਦਰ ਸਿੰਘ ਜੀ।
ਪਿੰਡ ਕਿਹੜਾ ਹੈ?
ਨਡਾਲਾ ਜੀ।
ਅੱਛਾ, ਕੀ ਚੋਰਾਂ ਵੱਲੋਂ ਜਿਹੜੀ ਹਰਕਤ ਕੀਤੀ?
ਕਿਸਾਨ ਖੇਤੀ ਸਟੋਰ।
ਅੱਛਾ।
ਮੈਂ ਜੀ ਰੋਟੀ ਖਾਣ ਡਿਆ ਸੀ 9:15 ਵਜੇ। ਉਹ ਇੱਕ ਮੁੰਡਾ ਜਿਹਾ ਬੰਦਾ ਆਇਆ, ਚਿੱਟੇ ਕੱਪੜੇ ਪਾਏ ਸੀ। ਤੇ ਮੈਂ ਉਹ ਜਾ ਨਹੀਂ ਸਕਦਾ, ਮੈਂ ਮੰਜੇ ਤੇ ਲੰਮਾ ਪਿਆ ਜੀ, ਇੱਕ ਸਾਲ ਹੋ ਗਿਆ। ਮੇਰੇ ਪਿਸ਼ਾਬ ਵਾਲੀ ਨਾਲੀ ਲੱਗੀ ਆ। ਤੇ ਮੈਂ ਆਵਾਜ਼ ਵੀ ਦਿੱਤੀ, ਪਰ ਮੈਂ ਉਤਰ ਨਹੀਂ ਸਕਦਾ। ਇਹਦੇ ਜਦੋਂ ਉਹਨੇ ਕੀਤਾ ਵੀ ਪੌੜੀਆਂ ਤੇ ਚੜ੍ਹ ਕੇ, ਥੱਲੇ ਵਾਲੀਆਂ ਪੌੜੀਆਂ ਜਿਹੜੀਆਂ ਉਹ ਖੁੱਲੀਆਂ ਸੀਗੀਆਂ, ਉੱਤੇ ਚੜ੍ਹ ਕੇ ਤੁਹਾਡੇ ਕੈਮਰਾ ਖਿੱਚਿਆ। ਉਦੋਂ ਬਾਅਦ ਥੱਲੇ ਮੇਰੀ ਗੱਡੀ ਖੜੀ ਸੀ, ਮੈਂ ਕਿਹਾ ਮੇਰੇ ਕੋਲ ਗੱਡੀ ਲੈ ਗਿਆ, ਪਰ ਜਾ ਕੇ ਦੇਖਿਆ ਕਿ ਘਰਦਿਆਂ ਨੇ ਤੇ ਗੱਡੀ ਉੱਥੇ ਸੀ ਇਹ। ਤਾਂ ਉਹ ਕੋਈ ਕੈਮਰਾ ਲੈ ਕੇ ਚੱਲ ਗਏ।
ਠੀਕ।
ਹਾਂਜੀ।
ਤੇ ਬੀਤੀ ਰਾਤ?
ਬੀਤੀ ਰਾਤ, ਹਾਂਜੀ, ਅੱਜ।
ਅੱਛਾ, ਅੱਜ ਮਤਲਬ ਜਿੱਦਾਂ ਹੁਣ ਤੇ ਬੀਤੀ ਰਾਤ ਹੀ ਆਪਾਂ ਕਹਿ ਸਕਦੇ।
ਅੱਜ, ਹਾਂਜੀ, ਹਾਂਜੀ। 9:15 ਵਜੇ ਤੇ ਮੈਂ ਰੋਟੀ ਖਾਣ ਡਿਆ ਸੀ।
ਅੱਛਾ, ਤੁਹਾਨੂੰ ਕਿੱਦਾਂ ਪਤਾ ਲੱਗਾ ਜਿੱਦਾਂ ਚੋਰਾਂ ਵੱਲੋਂ?
ਮੈਂ ਉਹ ਰੋਟੀ ਖਾਂਦਾ ਖਾਂਦਾ ਹੀ ਜਦੋਂ ਕੈਮਰਾ ਬੰਦ ਹੋ ਗਿਆ।
ਅੱਛਾ, ਤੁਸੀਂ ਅੱਛਾ, ਟੀਵੀ ਦੇ ਵਿੱਚ ਜਿੱਥੇ ਐਲਸੀਡੀ ਲੱਗੀ।
ਟੀਵੀ 'ਚ ਲੱਗਾ LCD।
ਅੱਛਾ, ਤੇ ਤੁਸੀਂ ਉਹ ਫਿਰ ਉਹ ਵੀਡੀਓ ਬੰਦ ਹੋ ਗਈ ਤੇ ਤੁਸੀਂ ਸਮਝਿਆ ਕਿ ਪਤਾ ਨਹੀਂ ਕੀ ਕਾਰਨ ਬਣ ਗਿਆ ਤੇ ਜਿਹੜੀ ਐਲਸੀਡੀ ਬੰਦ।
ਹਾਂ ਜੀ, ਕੀ ਕੀ ਕਾਰਨ ਬਣ ਗਿਆ।
ਅੱਛਾ, ਫਿਰ ਥੱਲੇ ਜਾ ਕੇ ਤੁਸੀਂ ਆਪ ਖੁਦ ਦੇਖਿਆ ਜਾਂ?
ਮੇਰੇ ਕੋਲ ਤੁਰਿਆ ਨਹੀਂ ਜਾਂਦਾ।
ਅੱਛਾ।
ਘਰ ਦੇ ਵੇਖਣ ਗਏ।
ਘਰ ਦੇ ਦੇਖਣਗੇ।
ਹਾਂਜੀ।
ਤੇ ਫਿਰ ਉੱਥੇ ਕੈਮਰਾ ਨਹੀਂ ਸੀ ਹੈਗਾ?
ਉਹ ਹਾਂਜੀ, ਨਹੀਂ ਜੀ।
ਬੰਦਾ ਆਇਆ ਕੁੜੀ ਦੇ ਵਿੱਚ ਕੋਈ ਜਿਹੜਾ ਲਾ ਰਿਹਾ ਜਾਂ ਤੁਹਾਨੂੰ ਕੋਈ ਪਤਾ ਹੋਵੇ?
ਉਹਦੇ ਵਿੱਚ ਨਾ ਲੱਗਦਾ ਸੀ ਜਿੱਦਾਂ ਚਿੱਟੇ ਕੱਪੜੇ ਪਾਏ ਆ ਤੇ ਸਿਰ ਤੋਂ ਮੋਨਾ ਸੀਗਾ।
ਅੱਛਾ। ਇਹ ਇਕੱਲਾ ਸੀ ਜਾਂ ਦੋ ਜਣੇ?
ਇਕੱਲਾ ਸੀਗਾ, ਇਕੱਲਾ।
ਠੀਕ ਹੈ। ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆਂਦਾ ਮਾਮਲਾ ਇਹ?
ਪ੍ਰਸ਼ਾਸਨ ਨੂੰ ਹਾਲੇ ਫੋਨ ਕੀਤਾ, ਉਹ ਆਇਆ ਕੋਈ ਨਹੀਂ।
ਆਇਆ ਕੋਈ ਨਹੀਂ।
ਹਾਂਜੀ।
ਠੀਕ। ਅੱਜ ਸਰਦਾਰ ਜੀ ਤੁਹਾਡੇ ਨਾਲ ਇਹ ਹਰਕਤ ਕੀਤੀ ਹੈ, ਰੱਬ ਨਾ ਕਰੇ ਕੱਲ ਹੋਰ ਵੀ ਕਿਸੇ ਨਾਲ ਹੋ ਸਕਦੀ ਹੈ। ਇਲਾਕਾ ਨਿਵਾਸੀਆਂ ਨੂੰ ਸੁਚੇਤ ਕਰਨਾ ਚਾਹੋਗੇ ਆਪਣੇ ਵੱਲੋਂ ਜਿੱਦਾਂ ਨਡਾਲਾ?
ਬਿਲਕੁਲ ਬਿਲਕੁਲ ਜੀ, ਮੈਂ ਤਾਂ ਬਿਮਾਰ ਆ ਤੇ ਜੇ ਸਾਡੇ ਨਾਲ ਉਹ ਹੋਣ ਡਿਆ, ਨਾਲੇ ਸਾਬਕਾ ਫੌਜੀ ਆ, ਤਾਂ ਅੱਜ ਮੇਰਾ ਤਾਂ ਬਹੁਤ ਬੁਰਾ ਹਾਲ ਹੈ।
ਠੀਕ।
ਹਾਂਜੀ।
ਪਰ ਕੀ ਗੱਲ ਮੰਨਦੇ ਹੋ ਕਿ ਹਲਕਾ ਭੁਲੱਥ ਦੇ ਵਿੱਚ ਚੋਰੀਆਂ ਦਾ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਧੜਾ ਧੜ, ਜਿੱਦਾਂ ਹੁਣ ਆਹ ਰਾਤ ਬੀਤੀ ਰਾਤ ਹੀ ਤੁਹਾਡੇ ਨਾਲ ਇਹ ਜਿਹੜੀ ਚੋਰੀ ਦਾ ਮਾਮਲਾ ਸਾਹਮਣੇ ਆਇਆ, ਕੀ ਬਣਾ?
ਤੇ ਚੋਰੀਆਂ ਤੇ ਹੁੰਦੀਆਂ ਜੀ, ਕੋਈ ਨਹੀਂ ਪੁੱਛਦਾ, ਪੁਲਿਸ ਵਾਲੇ ਨਹੀਂ ਪੁੱਛਦੇ।
ਅੱਛਾ।
ਕੋਠੇ ਤੇ ਵੀ ਆਏ ਸੀ ਜਿੱਦਾਂ ਹੁਣ ਤੁਹਾਡੇ ਥੱਲੋਂ ਉੱਤੇ ਚੜਿਆ ਸੀ ਕੋਈ? ਤੇ ਜਾਂ ਉੱਤੋਂ ਕੈਮਰਾ ਲਾ ਕੇ ਲੈ ਗਏ ਬਸ?
ਨਹੀਂ ਜੀ, ਨਹੀਂ, ਉੱਤੋਂ ਨਹੀਂ, ਉੱਤੇ ਨਹੀਂ ਚੜਿਆ ਕੋਈ।
ਅੱਛਾ, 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 ਉੱਤੇ ਨਹੀਂ ਕੋਈ ਚੜਿਆ ਹਨਾ?
ਮੈਨੂੰ ਨਾ ਨੀਂਦਰ ਹੀ ਨਹੀਂ, ਮੈਂ ਸਾਰਾ ਜਾਗਦੇ ਰਹਿੰਦਾ ਜੀ।
ਬੂਹਾ ਬੰਦ ਸੀ ਅੰਦਰੋਂ ਜਿੱਦਾਂ ਤੁਹਾਡੇ 9 ਵਜੇ
ਅੰਦਰਲਾ ਹਾਂਜੀ, ਉੱਪਰਲਾ ਉੱਤੇ।
9:15 ਵਜੇ ਪਤਾ ਲੱਗਾ ਤੁਹਾਨੂੰ?
ਪੂਰਾ ਪੂਰਾ ਸਵਾਲ।
ਠੀਕ। ਬੰਦਾ ਕੋਈ ਅੱਗੇ ਦੇਖਣ ਗਿਆ ਥੱਲੇ ਜਿੱਦਾਂ ਤੁਹਾਨੂੰ ਪਤਾ ਲੱਗਾ ਕਿ ਹੁਣ ਕੈਮਰਾ ਬੰਦ ਹੋ ਗਿਆ?
ਕੱਲ ਗਿਆ ਸੀ ਘਰ।
ਕੌਣ ਗਿਆ ਸੀ?
ਘਰ ਦੇ ਗਏ ਸੀ।
ਘਰ ਦੇ ਗਏ ਸੀ?
ਹਾਂਜੀ।
ਪਰ ਦੇਖਿਆ ਥੱਲੇ ਕੈਮਰਾ ਨਹੀਂ ਸੀ ਹੈਗਾ?
ਕੈਮਰਾ ਵੀ ਨਹੀਂ ਹੈ, ਨਹੀਂ ਤਾਂ ਨਾਲ ਆਪਣਾ ਗੱਡੀ ਵੇ ਤਾਂ ਅਸੀਂ ਗੱਡੀ ਹੈਗੀ ਸੀ।
ਤੇ ਗੱਡੀ ਆ, ਗੱਡੀ ਥੱਲੇ ਖਿਲਾਰਦੇ ਤੁਸੀਂ?
ਆ ਗੱਡੀ ਨਾਲ ਹੀ ਉੱਪਰ ਕੈਮਰਾ।
ਗੱਡੀ ਨੂੰ ਤਾਂ ਨਹੀਂ ਕੋਈ ਛੇੜਛਾੜ ਕੀਤੀ?
ਤੇ ਉਹਨੂੰ ਨਹੀਂ ਕੀਤੀ।
ਕੈਮਰੇ ਨੂੰ ਕੀਤਾ ਹਨਾ?
ਹਾਂ, ਕੈਮਰਾ ਖਿੱਚ ਕੇ ਲੈ ਗਏ।
ਠੀਕ, ਧੰਨਵਾਦ।
ਮੈਂ ਸੁਰਿੰਦਰ ਕੌਰ, ਨਡਾਲਾ।
ਤੇ ਪਿੰਡ ਕਿਹੜਾ ਜੀ? ਤੇ ਤੁਹਾਡੇ ਨਾਲ ਜਿਹੜੀ ਆ ਕਰਤੂਤ ਕੀਤੀ ਹੈ ਚੋਰਾਂ ਨੇ, ਜਿਹੜਾ ਕੈਮਰੇ ਲਾ ਕੇ ਕਹਿੰਦੇ ਜੀ ਲੈ ਕੇ, ਕੀ ਕਹਿਣਾ ਚਾਹੋਗੇ?
ਨਹੀਂ, ਮੈਂ ਇਹ ਕਹਿਣਾ ਚਾਹੁੰਦੀ ਆ ਕਿ ਅੱਜ ਸਾਡੀ ਏਦਾਂ ਹੋ ਗਈ ਆ, ਮੁੜ ਕੇ ਸਾਡੇ ਹੋਰ ਕਿਸੇ ਦੇ ਆਂਢ ਗੁਆਂਢ ਕਿਸੇ ਦੀ ਵੀ ਚੋਰੀ ਹੋ ਸਕਦੀ ਆ। ਇਹ ਜ਼ਰੂਰੀ ਆ, ਹੁਣ ਪੁਲਿਸ ਵਾਲਿਆਂ ਨੂੰ ਪੁੱਛਣਾ ਚਾਹੀਦਾ ਆ। ਹੁਣ ਮੈਂ ਮੈਂਬਰਾਂ ਨੂੰ ਵੀ ਫੋਨ ਕੀਤਾ ਆ, ਦੋਨੇ ਡਾਕਟਰ ਨੂੰ ਕੀਤਾ ਆ, ਇੰਦੇ ਨੂੰ ਕੀਤਾ, ਤੇ ਮੇਰਾ ਫੋਨ ਨਹੀਂ ਕਿਸੇ ਨੇ ਚੁੱਕਿਆ।
ਅੱਛਾ।
ਇੱਕ ਮੇਰੀ ਦੁਕਾਨ ਆ, 2 ਮਹੀਨੇ ਹੋ ਗਏ ਆ, ਉਹ ਖੋਲਦੇ ਨਹੀਂਗੇ। ਚਾਬੀ ਵੀ ਉਹਨਾਂ ਦੇ ਕੋਲ ਆ ਤੇ ਉਹ ਖੋਲਦੇ ਨਹੀਂਗੇ।
ਅੱਛਾ।
ਜੇ ਅਸੀਂ ਹੁਣ ਜਿੰਦਰਾ ਭੰਨਦੇ ਆ ਤਾਂ ਅਗਲੇ ਕਹਿਣਗੇ ਸਾਡਾ ਖਾਲੀ ਕਿਹੜਾ ਸਮਾਨ ਚੁੱਕ ਕੇ ਲੈ ਗਏ ਆ। ਹੈਗਾ ਉਹਨਾਂ ਦਾ ਕੁਝ ਵੀ ਨਹੀਂ ਸੀ ਵਿੱਚ। ਤਾਂ ਇੰਦੇ ਨੂੰ ਫੋਨ ਕਰਦੀ, ਟੋਨੀ ਨੂੰ, ਕੋਈ ਵੀ ਨਹੀਂ ਕਰਦਾ। ਹੁਣ ਅਸੀਂ ਮੈਂਬਰਾਂ ਨੂੰ ਕਹਿਣਾ ਹੁੰਦਾ ਆ ਵੀ ਤੁਸੀਂ ਆਣ ਕੇ ਦੇਖੋ, ਸਾਡੇ ਨਾਲ ਤੁਰੋ। ਹੁਣ ਮੈਂ ਇਕੱਲੀ ਜਨਾਨੀ ਆ, ਮੈਂ ਪੁਲਿਸ ਵਾਲੇ ਕਿੱਧਰ ਚੱਲ ਜਾਵਾਂ, ਇਕੱਲੀ ਕਿੱਧਰ ਚੱਲ ਜਾਵਾਂ, ਮੈਨੂੰ ਪਤਾ ਹੀ ਨਹੀਂ ਇਹਨਾਂ ਗੱਲਾਂ ਦਾ।
ਠੀਕ।
ਕੋਈ ਨਾਲ ਹੋਵੇ ਤਾਂ ਮੈਂ ਜਾਵਾਂ ਹੁਣ ਬੀਬੀ।
ਜਦੋਂ ਰਾਤੀ ਇਹ ਚੋਰੀ ਹੋਈ, ਤੁਸੀਂ ਆਪ ਖੁਦ ਦੇਖਣ ਗਏ ਥੱਲੇ ਜਿੱਦਾਂ ਮੌਕਾ ਦੇਖਣ?
ਨਹੀਂ, ਮੈਨੂੰ ਇਹਨਾਂ ਨੇ ਫੋਨ ਕੀਤਾ ਪਹਿਲੋਂ। ਮੈਨੂੰ ਕਹਿੰਦੇ ਕਿ ਉਹ ਥੱਲੇ ਨਾ ਦੇਖ ਕੇ ਆਓ, ਗੱਡੀ ਨਹੀਂ ਹੈਗੀ।
ਅੱਛਾ ਜੀ।
ਤੇ ਮੈਂ ਭੱਜੀ ਗਈ ਥੱਲੇ, ਮੈਂ ਕਿਹਾ ਹਾਂ ਗੱਡੀ ਨਹੀਂ ਹੈਗੀ। ਤੇ ਮੇਰਾ ਦਿਲ ਹੀ ਕੰਬਣ ਡਿਆ ਪਿਆ ਵੀ ਇੰਨੀ ਮਹਿੰਗੀ ਗੱਡੀ ਸਾਡੀ ਕਿੱਥੇ ਗਈ, ਅਜੇ ਤਾਂ ਅਸੀਂ ਕਿਸ਼ਤਾਂ ਦੇਣ ਡਏ ਆ। ਹੈਂ, ਤੇ ਉਹ ਮੈਂ ਜਦੋਂ ਭੱਜੀ ਥੱਲੇ ਗਈ ਤੇ ਗੱਡੀ ਤਾਂ ਹੈਗੀ ਸੀ ਥੱਲੇ ਖੜੀ ਤੇ ਕੈਮਰਾ ਹੈ ਨਹੀਂ ਸੀਗਾ ਤੇ ਕੱਪੜਾ ਵੀ ਉਹਦੇ ਪਾਇਆ ਸੀ ਉੱਤੇ।
ਅੱਛਾ ਜੀ। ਅੱਛਾ, ਗੱਡੀ ਦੇ ਨਾਲ ਕੋਈ ਛੇੜਛਾੜ ਨਹੀਂ ਚੋਰ ਨੇ ਕੀਤੀ?
ਹਾਂ, ਨਾ।
ਮੈਂ ਕੀ ਕਾਰਨ ਮੰਨਦੇ ਹੋ ਕਿ ਮੈਂ ਹਲਕਾ ਭੁਲੱਥ ਦੇ ਵਿੱਚ ਆਏ ਦਿਨ ਜਿਹੜੀਆਂ ਚੋਰੀਆਂ ਦੀਆਂ ਜਿਹੜੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ, ਕੀ ਗੱਲ?
ਨਹੀਂ, ਚੋਰੀਆਂ ਹੁੰਦੀਆਂ ਹੀ ਬਹੁਤ ਆ, ਪਤਾ ਹੀ ਅਸੀਂ ਰੋਜ਼ ਸੁਣਦੇ ਆ, ਕਦੀ ਕਿਤੇ ਚੋਰੀ ਹੁੰਦੀ, ਕਦੀ ਕਿਤੇ ਹੁੰਦੀ ਆ। ਇੱਥੇ ਇਹ ਹੋਣਾ ਚਾਹੀਦਾ, ਉਹਦਾ ਤਾਂ ਰਾਤ ਨੂੰ ਪਹਿਰਾ ਵੀ ਦਿੰਦੇ ਆ। ਇਹ ਨਹੀਂ ਹੁੰਦਾ ਵੀ ਪਹਿਰਾ ਨਹੀਂ ਦਿੰਦੇ, ਪਰ ਇਹ ਸਾਡਾ ਤਾਂ 9:15 ਵਜੇ ਚੋਰੀ ਹੋ ਗਈ। ਅਸੀਂ ਦੋਵੇਂ ਬੁੱਢਾ ਬੁੱਢੀ, ਏਦਾਂ ਤਾਂ ਕੋਈ ਹੋਰ ਵੀ ਕੋਈ ਸਾਨੂੰ ਮਾਰ ਕੇ ਵੀ ਜਾ ਸਕਦਾ।
ਚੋਰ ਜਿਹੜਾ ਜਿਹਨੇ ਚੋਰੀ ਕੀਤੀ, ਉੱਤੇ ਵੀ ਕੋਠੇ ਤੇ ਵੀ ਆਇਆ ਸੀ, ਤੁਹਾਨੂੰ ਲੱਗਾ ਕੋਈ ਉਹਦਾ ਪੈਰ ਪੂਰ ਦੀ ਆਵਾਜ਼ ਸੁਣੀ ਤੁਸੀਂ?
ਨਹੀਂ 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 ਨਹੀਂ, ਸਾਡਾ ਉੱਪਰਲਾ ਬੂਹਾ ਬੰਦ ਸੀਗਾ।
ਅੰਦਰੋਂ ਬੂਹਾ ਬੰਦ ਸੀ ਹਨਾ?
ਅੰਦਰੋਂ, ਹਾਂਜੀ, ਅੰਦਰੋਂ ਬੂਹਾ।
ਤੇ ਜਦੋਂ ਤੁਸੀਂ ਟੀਵੀ ਦੇ ਵਿੱਚ ਵੇਖਿਆ ਤੇ ਫੇਰ ਤੁਹਾਨੂੰ ਪਤਾ ਲੱਗਾ ਕਿ ਹਾਂ ਵੀ ਸਾਡੀ ਵੀਡੀਓ ਕਿਉਂ ਨਹੀਂ ਚੱਲ ਰਹੀ ਥੱਲੜੀ ਜਿੱਦਾਂ ਹਨਾ?
ਨਹੀਂ, ਸਰਦਾਰ ਜੀ ਨੇ ਵੇਖਿਆ, ਮੈਂ ਨਹੀਂ ਵੇਖਿਆ।
ਨਹੀਂ, ਉਹਨਾਂ ਨੇ ਤੁਹਾਨੂੰ ਦੱਸਿਆ?
ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਥੱਲੇ ਗੱਡੀ ਹੈ ਨੀ ਗੀ।
ਅੱਛਾ।
ਤੇ ਮੈਂ ਗੱਡੀ ਹੈ ਨੀ, ਮੈਂ ਇਹਨੂੰ ਸੀਓ ਨੂੰ ਮੁੰਡੇ ਨੂੰ ਫੋਨ ਕੀਤਾ, ਮੈਂ ਕਿਹਾ ਕਾਕਾ ਗੱਡੀ ਦੀ ਥੱਲੇ ਹੈਗੀ। ਤੇ ਇਹ ਵੀ ਭੱਜਾ ਆ ਉਧਰੋਂ, ਮੈਂ ਥੱਲੇ ਉਤਰ ਕੇ ਗਈ ਕਿਉਂਕਿ ਮੈंने ਗੋਡੇ ਪਵਾਏ ਆ।
ਅੱਛਾ ਜੀ।
ਇੱਕ ਮੇਰਾ ਪਿੱਤੇ ਦਾ ਆਪਰੇਸ਼ਨ ਹੋਇਆ, ਮੈਂ ਤਾਂ ਬਹੁਤ ਹੌਲੀ ਹੌਲੀ ਉਤਰ ਕੇ ਥੱਲੇ ਗਈ ਆ। ਤੇ ਜਦ ਦੇਖਿਆ ਤਾਂ ਗੱਡੀ ਉੱਤੇ ਖੜੀ ਆ, ਮੈਂ ਕਿਹਾ ਚੱਲ ਗੱਡੀ ਖੜੀ ਆ, ਸਾਡੇ ਸ਼ੁਕਰ ਕੀਤਾ।
ਮਤਲਬ ਜਦੋਂ ਕੈਮਰੇ ਦੀ ਵੀਡੀਓ ਬੰਦ ਹੋ ਗਈ ਤਾਂ ਤੁਸੀਂ ਸਮਝਿਆ ਕਿ ਸ਼ਾਇਦ ਗੱਡੀ ਦੇ ਨਾਲ ਵੀ ਕੋਈ ਛੇੜਛਾੜ ਨਹੀਂ ਕਰੂਗਾ।
ਹਾਂਜੀ, ਅਸੀਂ ਕਿਹਾ ਕਿਤੇ, ਇਹ ਕਹਿੰਦੇ ਗੱਡੀ ਲੈ ਗਿਆ ਕੋਈ।
ਅੱਛਾ।
ਜਦੋਂ ਕੈਮਰਾ ਹੀ ਬੰਦ ਹੋ ਗਿਆ ਤਾਂ ਅਸੀਂ ਕਿਹਾ ਗੱਡੀ ਲੈ ਗਿਆ ਕੋਈ। ਇਹਨਾਂ ਮੈਨੂੰ ਫੋਨ ਕੀਤਾ, ਕਹਿੰਦਾ ਗੱਡੀ ਹੈ ਨਹੀਂ ਥੱਲੇ।
ਠੀਕ।
ਮੈਂ ਕਿਹਾ ਚੱਲ ਮੈਂ ਜਾਂਦੀ ਥੱਲੇ। ਮੈਂ ਜਦੋਂ ਜਾ ਕੇ ਦੇਖਿਆ ਤੇ ਗੱਡੀ ਚਲੋ ਖੜੀ ਸੀਗੀ ਸਾਡੀ।
ਕਿੰਨੇ ਕੈਮਰੇ ਲੱਗੇ ਸੀ ਥੱਲੇ ਜਿੱਦਾਂ?
ਨਹੀਂ, ਸਾਡੇ ਨਾਲ ਇੱਕ ਕੈਮਰਾ ਉੱਪਰ ਆ, ਇੱਕ ਥੱਲੇ ਆ।
ਇਹ ਦੋ ਕੈਮਰੇ ਲੱਗੇ ਆ ਨਾ, ਇੱਕ ਉੱਤੇ ਇੱਕ ਥੱਲੇ।
ਹਾਂ, ਦੋ ਕੈਮਰੇ ਅੱਗੇ ਆ। ਹਾਂ, ਇੱਕ ਤੇ।
ਮਤਲਬ ਉਹਨੇ ਥੱਲੜੇ ਨੂੰ ਟਾਰਗੇਟ ਕੀਤਾ ਜਿੱਦਾਂ ਚੋਰ ਨੇ, ਹਨਾ?
ਹਾਂ, ਹਾਂਜੀ ਹਾਂਜੀ, ਨੇ ਉਹ ਤਾਰ ਵੀ ਖਿੱਚ ਕੇ ਲੈ ਗਿਆ ਨਾ ਨਾਲ ਹੀ।
ਅੱਛਾ, ਤਾਰ ਵੀ ਲੈ ਗਏ।
ਤਾਰ ਵੀ ਨਾਲ ਹੀ ਖਿੱਚ ਕੇ ਲੈ ਗਏ।
ਠੀਕ ਠੀਕ ਠੀਕ।
ਹਾਂਜੀ ਹਾਂਜੀ।
9:15 ਵਜੇ ਪਤਾ ਲੱਗਾ ਤੁਹਾਨੂੰ?
9:15 ਵਜੇ ਤੇ ਦੁਕਾਨਾਂ ਖੁੱਲੀਆਂ, ਮੈਂ ਰੋਟੀਆਂ ਪਕਾਉਣ ਡਈ ਆ, ਇਹਨਾਂ ਨੂੰ ਮੈਂ ਫੜਾਈ ਆ, ਮੈਂ ਆਪ ਲੱਗੀ ਆ ਖਾਣ। ਤੇ ਜਦੋਂ ਇਹਨਾਂ ਦਾ ਫੋਨ ਗਿਆ ਵਾ, ਮੈਂ ਕਿਤੇ ਕਹਿੰਦੇ ਗੱਡੀ ਹੈ ਨਹੀਂ ਥੱਲੇ, ਮੇਰੇ ਤੇ ਜਾਨ ਹੀ ਨਿਕਲ ਗਈ। ਮੈਂ ਕਿਹਾ ਇੱਥੇ ਤੇ
ਮਤਲਬ ਤੁਸੀਂ ਡਰ ਗਏ ਕਿ ਹਾਂ ਵੀ ਗੱਡੀ ਨਾ ਕੋਈ ਲੈ ਜਾਵੇ ਚੋਰ ਜਿੱਦਾਂ।
ਗੱਡੀ ਨਾ ਲੈ ਜਾਏ। ਤੇ ਉਹ ਸਾਹਮਣੇ ਦੁਕਾਨਾਂ ਸਾਡੀਆਂ ਖੁੱਲੀਆਂ ਆ।
ਹੂੰ
ਉਸ ਜੂਸ ਵਾਲੀ ਵੀ ਦੁਕਾਨ ਖੁੱਲੀ ਆ, ਇੱਧਰਲੀ ਜੂਸ ਵਾਲੀ ਖੁੱਲੀ ਆ, ਚੱਡੇ ਦੀ ਦੁਕਾਨ ਵੀ ਖੁੱਲੀ ਆ।
ਹੂੰ
ਉਹ ਬੰਦ ਕਰਨ ਡਏ ਆ ਦੁਕਾਨ ਜਦ ਮੈਂ ਉੱਠ ਕੇ ਦੇਖਿਆ ਆ ਤੇ।
ਹੂੰ। ਕੋਈ ਸ਼ੱਕ ਚੁੱਕ ਤੁਹਾਨੂੰ ਕਿਸੇ ਤੇ ਫਿਰ?
ਨਹੀਂ ਨਹੀਂ, ਸ਼ੱਕ ਹੈ ਨਹੀਂ ਬੇਟਾ ਕਿਸੇ ਤੇ।
ਕੋਈ ਸ਼ੱਕ ਨਹੀਂ ਹੈਗਾ ਨਾ ਕੋਈ ਬੰਦਾ ਤੁਸੀਂ ਦੇਖਿਆ ਜਿਹਨੇ ਲਾਇਆ ਕੈਮਰਾ?
ਨਾ ਨਾ। ਨਹੀਂ, ਨਾ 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 ਨਾ, ਦੇਖਿਆ ਨਹੀਂ ਕਿਸੇ ਨੂੰ। ਨਾ ਤਾਂ ਬੰਦਾ ਦੇਖਿਆ, ਨਾ ਸਾਨੂੰ ਸ਼ੱਕ ਆ ਕਿਸੇ ਤੇ।
ਠੀਕ। ਪੁਲਿਸ ਰਿਪੋਰਟ ਕੀਤੀ ਹੋਈ?
ਨਹੀਂ, ਹਜੇ ਕਰਨੀ ਆ।
ਅੱਛਾ, ਕਰਨੀ ਹੈ।
ਕਰਨੀ ਆ ਹਜੇ।
ਠੀਕ ਹੈ।
ਹਾਂ।
ਬਹੁਤ ਵਾਰੀ ਫੋਨ ਲਾਇਆ ਯਾਰ।